ਮੰਮੀ।
ਹਾਂਜੀ।
ਠੀਕ ਹੈ ਨਾ ਹੁਣ?
ਹਾਂ, ਠੀਕ ਆ, ਪਰ
ਮੰਮੀ, ਉੱਠ ਕੇ ਬਹੋ ਜਰਾ ਕੁ।
ਹਾਏ ਨਹੀਂ, ਮੈਂ ਠੀਕ ਤਾਂ ਹੈਗੀ ਆ, ਕਮਜ਼ੋਰੀ ਜਿਹੀ ਬੜੀ ਆ ਗਈ ਆ।
ਮੰਮੀ, ਉਸ ਗੱਲ ਦਾ ਫਿਰ ਤੂੰ ਕੀਤਾ ਨੀ ਕੋਈ? ਮੰਮੀ, ਮੇਰੇ ਤੇ ਦਿਲ ਨੂੰ ਗੱਲ ਖਾਈ ਜਾਣ ਡਈ ਆ। ਤੇ ਆਪਾਂ ਦੇ ਘਰ ਦੇ ਵਿੱਚ ਨਾ ਆਪਾਂ ਖੁਸ਼-ਖੁਸ਼ ਰਹੀਏ ਸਾਰੇ ਜਾਣੇ, ਤੇ ਆਪਣੇ ਘਰ ਦੇ ਵਿੱਚ ਤਰੜਾਈ ਵੀ ਪਈ ਆ ਮੰਮੀ।
ਉਹ ਤਾਂ ਗੱਲ ਠੀਕ ਆ ਵੀ ਇਹ ਤੇ ਮੈਨੂੰ ਵੀ ਪਤਾ ਲੱਗਦਾ ਆ, ਇੰਨਾ ਤੇ ਮੈਂ ਵੀ ਜਾਣਨੀ ਤੇ ਵੀ ਇਸ ਤਰ੍ਹਾਂ ਗੱਲ ਹੋ ਨਹੀਂ ਸਕਦੀ।
ਮੈਂ ਮੰਮੀ ਕਦੀ ਕਿਸੇ ਤੇਰੇ ਸਾਹਮਣੇ ਮੈਂ ਕਿਸੇ ਨਾਲ ਗੱਲ ਹੀ ਨਹੀਂ ਕੀਤੀ। ਮੇਰੇ ਵਿਆਹ ਨੂੰ ਕਿੰਨੇ ਸਾਲ, 20 ਸਾਲ ਵਿਆਹ ਨੂੰ ਹੋ ਚੱਲੇ ਨੇ। ਹੈਂ, ਕਦੀ ਵੀ ਕਿਸੇ ਨਾਲ ਕੋਈ ਗੱਲਬਾਤ ਕੀਤੀ ਹੋਵੇ, ਕੋਈ ਮਹੱਲੇ ਵਿੱਚੋਂ ਕਹਿ ਦੇਵੇ ਵੀ ਇਹ ਗੱਲਬਾਤ ਕਰਦੀ ਹੈ। ਜਦੋਂ ਵੀ ਆਪਾਂ ਬਾਹਰ ਅੰਦਰ ਨਿਕਲੀਦਾ, ਸਾਰਿਆਂ ਨੂੰ ਪੈਰੀਂ ਹੱਥ ਲਾਈਦੇ ਆ, ਸਤਿ ਸ਼੍ਰੀ ਅਕਾਲ ਬੁਲਾਈਦੀ ਆ, ਸਾਰਾ ਕੁਛ। ਮੈਂ ਚੁਗਲੀ ਵਾਲੇ ਪਾਸੇ ਤੇ ਜਾਂਦੀ ਨੀ।
ਮੈਂ ਸਾਰੀ ਰਾਤ ਮੇਰੇ ਦਿਮਾਗ 'ਚ ਇਹੀ ਘੁੰਮਦਾ ਰਿਹਾ ਆ।
ਮੈਂ ਵੀ ਨਹੀਂ ਸੁੱਤੀ।
ਮੈਂ ਆਖਿਆ ਵੀ ਅੱਜ ਤੱਕ ਇਹਨੇ ਕਿਸੇ ਅੱਗੇ ਨਾ ਤੇ ਚੁਗਲੀ ਕੀਤੀ ਆ ਤੇ ਨਾ ਮੇਰੇ ਬਾਰੇ ਕੁਝ ਬੁਰਾ ਭਲਾ ਕਿਹਾ ਆ। ਕੁੜੇ, ਪਾਣੀ ਲੈ ਆ।
ਹਾਂਜੀ, ਆ ਲਓ ਮੰਮੀ, ਨਿੰਬੂ ਪਾਣੀ ਬਣਾਇਆ। ਆ ਲਓ ਦੀਦੀ, ਤੁਸੀਂ ਵੀ ਲੈ ਲਓ।
ਤੂੰ ਪੀ ਲਿਆ?
ਹਾਂਜੀ, ਮੈਂ ਪੀ ਲਿਆ ਸੀਗਾ।
ਕੋਠੇ ਤੋਂ ਨਾ, ਛੱਤ ਛੁੱਤ ਤੋਂ ਨਾ, ਉਹ ਥੋੜਾ ਜਿਹਾ ਸਫਾਈ ਸਫੂਈ ਕਰਦੇ, ਨਿਆਣੇ ਨੇ ਬੜਾ ਉਹ ਪਾਇਆ ਹੋਇਆ ਗੰਦ।
ਕੋਈ ਨਾ ਮੰਮੀ, ਮੈਂ ਕਰ ਦਿੰਦੀ ਹਾਂ, ਹੁਣੇ ਕਰ।
ਆਹੋ, ਤੇ ਇਹ ਤੇ ਗੱਲ ਮੈਨੂੰ ਵੀ ਆ, ਹੁਣ ਮੈਨੂੰ ਵੀ ਸਾਰੀ ਗੱਲ ਦਾ ਪਤਾ ਲੱਗ ਗਿਆ ਤੇ
ਮੰਮੀ, ਇਹ ਆਪਾਂ ਨਾ ਇਹਦਾ ਹੋਣਾ ਚਾਹੀਦਾ, ਨਹੀਂ ਤੇ ਆਪਣੇ ਘਰ ਦੇ ਵਿੱਚ ਤੈਨੂੰ ਪਤਾ ਹੀ ਹੈ ਫਿਰ ਹਨਾ ਵੀ ਚੰਗਾ ਨਹੀਂ ਲੱਗਦਾ। ਆਪਾਂ ਖੁਸ਼-ਖੁਸ਼ ਰਹੀਏ ਸਾਰੇ ਜਾਣੇ, ਗੱਲਬਾਤ ਵਧੀਆ ਰਵੇ ਤੇ ਠੀਕ ਆ। ਤੇ ਮੈਂ ਵੀ ਤੈਨੂੰ ਮੰਮੀ ਇੱਕ ਗੱਲ ਦੱਸਾਂ?
ਹਾਂ, ਦੱਸ।
ਮੰਮੀ, ਮੈਂ ਤੈਨੂੰ ਹੁਣ ਦੱਸ ਦੇਣੀ ਆ ਕੀ ਗੱਲ ਹੋਈ ਆ ਜਿਹੜੀ ਆਪਣੇ ਘਰ ਦੇ ਵਿੱਚ ਇੰਨੀ ਲੜਾਈ ਪਈ ਆ।
ਹਾਂ ਹਾਂ, ਦੱਸ।
ਤੈਨੂੰ ਵੀ ਤਾਂ ਪਤਾ ਹੀ ਆ।
ਮੈਨੂੰ ਪਤਾ ਲੱਗ ਚੁੱਕਾ ਹੈ, ਪਰ ਤੂੰ ਮੈਨੂੰ ਦੱਸ, ਮੈਂ ਸੁਣਨਾ ਚਾਹੁੰਦੀ ਹਾਂ ਤੇਰੇ ਕੋਲ।
ਮੰਮੀ, ਤੂੰ ਵੇਖਨੀ ਹੈ ਨਾ ਜਦੋਂ ਦੀ ਆਈ ਹੈ ਸੰਦੀਪ, ਇਹਦੇ ਕੰਮ ਤੂੰ ਵੇਖਨੀ ਹੈ ਕਿਸ ਤਰ੍ਹਾਂ ਕਰਦੀ ਹੈ, ਪਰ ਤੇ ਫਿਰ ਵੀ ਹੈਨਾ ਹੁਣ ਮੈਂ ਬਰਦਾਸ਼ਤ ਜੇ ਕਰਦੀ ਰਹੀ ਹਾਂ, ਜਿੰਨੀਆਂ ਤੇਰੇ ਬਾਰੇ ਸੰਦੀਪ ਨੇ ਮੈਨੂੰ ਗੱਲਾਂ ਦੱਸੀਆਂ ਤੈਨੂੰ, ਮੰਮੀ ਦੀਦੀ ਇੰਜ ਕਹਿੰਦੀ ਤੂੰ ਵਿਆਹ ਗਈ ਸੈਂ, ਤੂੰ ਵਿਆਹ ਗਈ ਸੈਂ, ਤੇ ਮੰਮੀ ਕਹਿੰਦੀ ਆ ਇਹ ਉਹਨੂੰ ਨੀ ਹੁਣ ਫੋਨ ਕਰਨਾ, ਜਾਵੇ ਵੇਂਦੀ ਫਿਰੇ ਵਿਆਹ, ਫਲਾਣ ਕਰਦੀ ਆ, ਉਹ ਕਰਦੀ ਆ, ਵੇਖਾਂਗੇ ਕੀ ਲਾਉਂਦੀ ਆ, ਕੀ ਕਰਦੀ ਆ, ਭੱਜੀ ਫਿਰਦੀ ਆ ਵਿਆਹ ਤੇ। ਤੂੰ ਮੇਰੀ ਸੇਵਾ ਕਰ, ਉਹਨੂੰ ਨੀ ਲਿਆਉਣਾ, ਫਲਾਣ ਨੀ ਕਰ। ਤੇ ਤੂੰ ਕਿਉਂ ਆ ਗਈ?
ਤੈਨੂੰ ਕਿਹਾ ਇਹਨੇ?
ਆਹੋ ਦੀਦੀ, ਤੂੰ ਕਿਉਂ ਆ ਗਈ ਹੈ ਵਿਆਹ ਵੇਖ ਕੇ? ਮੈਂ ਕਿਹਾ ਮੈਂ ਘਰੇ ਤਾਂ ਆਈ ਆ, ਘਰ ਦਾ ਸਰਦਾ ਨਹੀਂ ਸੀ। ਚੱਲ ਤੂੰ ਅਜੇ ਨਵੀਂ ਵਿਆਹੀ ਆਈ ਹੈ ਥੋੜੇ ਚਿਰ ਦੀ, ਹੁਣ ਮੈਨੂੰ ਤਾਂ ਸਾਰਿਆਂ ਦਾ ਪਤਾ, ਮੈਂ ਦੁੱਧ ਦੁੱਧ ਵੀ ਲੈ ਆਉਂਦੀ ਆ ਜਾ ਕੇ ਸਾਰਾ ਕੁਛ, ਤੇ ਤੂੰ, ਮੈਂ ਤਾਂ ਆ ਗਈ। ਤੇ ਨਾਲੇ ਮੰਮੀ ਅੱਗੇ, ਮੰਮੀ ਠੀਕ ਹੁੰਦੀ ਤੇ ਭਾਵੇਂ ਮੈਂ ਰਹਿ ਹੀ ਆਉਂਦੀ ਮੰਮੀ ਨੂੰ ਕਹਿ ਕੇ, ਹੈਨਾ। ਇਹ ਤੇ ਮੈਨੂੰ ਕਹਿੰਦੇ ਸੀਗੇ, ਤੂੰ ਕਹਿੰਦੇ ਰਹਿਣਾ ਤੇ ਰਹਿ ਆ।
ਨਹੀਂ, ਤੇਰੇ ਰੱਖੇ ਜਾਣ।
ਮੈਂ ਕਿਹਾ ਨਹੀਂ ਮੰਮੀ ਠੀਕ ਆ।
ਤੇ ਜਦੋਂ ਮੈਨੂੰ ਕਹਿੰਦੀ ਆ, ਮੰਮੀ ਤੇ ਸਾਰੇ ਗਲੀਆਂ ਮਹੱਲਿਆਂ 'ਚ ਰੌਲਾ ਪਾਇਆ ਸਾਰਾ।
ਜਦੋਂ ਵਾੜ ਖੇਤ ਨੂੰ ਖਾਣ ਲੱਗ ਜੇ ਤੇ ਖੇਤ ਕਿੱਥੋਂ ਬਚੇਗਾ?
ਤੂੰ ਕਿਉਂ ਆਈ ਏ?
ਵਾੜ ਘਰ ਦੇ ਖੇਤ ਨੂੰ ਖਾਣ ਲੱਗ ਜੇ ਤੇ ਖੇਤ ਕਿੱਥੋਂ ਬਚਣਾ?
ਆਹੋ।
ਘਰ ਦਾ ਹੀ ਬੰਦਾ ਖਾਣ ਲੱਗ ਗਿਆ ਤੇ ਘਰ ਕਿੱਥੋਂ ਬਚੂਗਾ?
ਆ ਮੰਮੀ ਇਹੋ ਜਿਹੀਆਂ ਉਤਲੀਆਂ ਹੇਠਲੀਆਂ ਕਰਦੀ, ਮੈਨੂੰ ਤਾਂ ਲੱਗਦਾ ਵੀ ਇਹਨੇ ਹੀ ਆਪਣੇ ਬੜਾ ਇਹਨੇ ਮੈਨੂੰ, ਅਜੇ ਤੇ ਮੈਂ ਭੁੱਲ ਗਈ ਹੂੰ, ਭੁੱਲ ਗਈ ਹੂੰ।
ਅੱਛਾ, ਤੈਨੂੰ ਨਾ ਨੀ।
ਤੈਨੂੰ ਪਤਾ ਨਾ ਵੀ ਮੈਂ ਮਾੜੀ ਚੰਗੀ ਕਰਦੀ ਕੋਈ ਨਹੀਂ ਹੁੰਦੀ।
ਨੀ ਨਾ ਨੀ ਧੀਏ, ਨਾ ਨੀ, ਮੈਂ ਕਾਹਨੂੰ ਕਹਿਣਾ, ਮੈਂ ਤੇਰੇ ਪਿੱਛੇ ਕਦੋਂ ਕਿਹਾ? ਮੈਂ ਤੇ ਇਹ ਨਹੀਂ ਕਿਹਾ ਕਿ ਨੀ ਭਾਜੀ, ਭਾਜੀ ਨੀ, ਉਹ ਕਿਤੇ ਖਾ ਕੇ ਖਾ ਕੇ ਤੇ ਭੁੱਲ ਜਾਣਾ ਹੀ ਹੁੰਦੀ ਆ ਕੁਝ ਦਿਨਾਂ ਵਿੱਚ, ਤੇ ਰਿਸ਼ਤਿਆਂ 'ਚ ਕੀ ਬਣਦਾ ਆ?
ਇਹਨੇ ਮੇਰੀ ਮਾਂ ਪਿਓ ਬਾਰੇ, ਤੈਨੂੰ ਭੁੱਖੜਾਂ ਦੀ ਕਹਿੰਦੀ ਆ, ਤੈਨੂੰ ਨੰਗੜਾਂ ਦੀ ਕਹਿੰਦੀ ਆ।
ਭੁੱਖੜਾਂ ਨੰਗੜਾਂ ਦੀ ਤੇ ਮੈਂ ਤੁਹਾਡੇ ਮੂੰਹ ਤੇ ਕਹਿਨੀ, ਉਹ ਮੈਨੂੰ ਕੋਈ ਚੋਰੀ ਨਹੀਂ, ਉਹ ਤੇ ਮੈਂ ਕਹਿ ਦੇਨੀ ਆ ਵੀ ਤੁਸੀਂ ਭੁੱਖੜਾਂ ਦੀਆਂ ਜੇ, ਨੰਗੜਾਂ ਦੀਆਂ ਜੇ।
ਕਹਿੰਦੇ ਤੁਸੀਂ ਕਦੀ, ਮੈਂ ਕਦੀ ਗੁੱਸਾ ਕੀਤਾ? ਮੈਂ ਕਹਿ ਦਿੰਦੀ ਆ, ਚੱਲ ਅੱਛਾ ਨਹੀਂ ਦਿੰਦੇ ਲੈਂਦੇ ਤੇ ਤਾਂ ਹੀ ਮੰਮੀ ਕਹਿੰਦੀ ਆ।
ਅੱਛਾ, ਉਹਨੇ ਤੈਨੂੰ ਮੇਰੇ ਬਾਰੇ ਭੜਕਾਇਆ ਹੈ ਵੀ ਪੁੱਟ ਪੈ ਜੇ ਇਹਨਾਂ 'ਚ।
ਬੜੀ, ਬੜੀ, ਤੂੰ ਕਿਉਂ ਆਈ ਏ? ਤੂੰ ਰਹਿ ਜਾਨੀ ਓ, ਹੈਨਾ? ਤੂੰ ਰਹਿਨੀ ਓ, ਤੇਰੀ ਭਾਣਜੇ ਦਾ ਵਿਆਹ ਸੀ, ਹਾਏ ਜੀ, ਤੂੰ ਭੱਜ ਕੇ ਆਈ।
ਫਿਰ ਇਹਦੀ ਹੁਣ ਇਹਦੇ ਨਾਲ ਹੋਣਾ ਕੀ ਚਾਹੀਦਾ ਆ?
ਹੁਣ ਮੈਨੂੰ ਨੀ, ਮੈਨੂੰ ਦੱਸ ਮੰਮੀ, ਤੈਨੂੰ ਕਿਹਨੇ ਕਿਹਾ? ਮੈਨੂੰ ਵੀ ਦੱਸ।
ਨਹੀਂ, ਮੈਂ ਕੀ ਦੱਸਾਂ, ਮੈਂ ਭੇੜ ਕਰਾਵਾਂ ਤੁਹਾਡੇ?
ਮੰਮੀ, ਮੈਂ ਭੇੜ ਨਹੀਂ ਕਰਦੀ। ਮੰਮੀ, ਤੁਹਾਨੂੰ ਪਤਾ ਹੈ ਮੇਰੇ ਸੁਭਾਅ ਦਾ।
ਮੈਨੂੰ ਵੀ ਉਹਨੇ ਹੀ ਕਿਹਾ ਹੈ।
ਮੈਂ ਨਹੀਂ ਕਰਦੀ।
ਕਹਿੰਦੀ ਹੈ, ਮੰਮੀ ਜੀ ਆ ਗਈ ਮੇਰੇ ਕੋਲ ਤੇ ਮੈਨੂੰ ਘੁੱਟਣ ਲੱਗ ਗਈ। ਅੱਛਾ। ਤੇ ਮੈਨੂੰ ਕਹਿੰਦੀ, ਮੈਂ ਖੀਰ ਬਣਾਵਾਂ? ਮੈਂ ਬਣਾ ਲਾ, ਚਲ ਕੋਈ ਗੱਲ ਨਹੀਂ। ਤੇ ਕਹਿੰਦੀ, ਮੈਂ ਆਹ ਪਾ ਲਾਂ, ਮੈਂ ਆਹ ਪਾ ਲਾਂ, ਮੈਂ ਕਾਜੂ ਪਾ ਲਾਂ, ਮੈਂ ਆਹ ਪਾ ਲਾਂ, ਮੈਂ ਦੁੱਧ ਦਾ ਗਲਾਸ ਦਵਾਂ, ਮੈਂ ਆਹ ਦਵਾਂ। ਮੈਂ ਕਿਹਾ ਚੱਲ ਉਹ ਵੱਡੀ ਗਈ ਹੈ ਨਾ, ਤੇ ਚੱਲ ਕਰਦੀ ਹੋਊਗੀ, ਚੱਲ ਮੇਰਾ ਵੀ ਫਰਜ਼ ਹੈ ਤੇ ਮੈਂ ਕਰਨਾ ਹੀ ਆ।
ਆਹੋ, ਆਹੋ।
ਤੇ ਇਹਨੇ ਮੈਂ, ਅਰੇ ਮੈਂ ਤੇ ਸਮਝ ਤੇ ਗਈ, ਮੈਂ ਰਮਜ ਤੇ ਸਮਝਦੀ ਸਾਂ, ਕਿਉਂਕਿ ਮੈਂ ਬਾਹਰ ਅੰਦਰ ਫੈਸਲੇ ਕਰਾਉਣੇ ਤੇ ਘਰ ਦਾ ਨਾ ਮੈਂ ਪਰਖ।
ਬੰਦੇ ਨੂੰ ਪਰਖਦੇ।
ਮੈਂ ਕਹਿੰਦੀ ਚੱਲ ਅੱਛਾ, ਫਿਰ ਵੀ ਮੈਂ ਗੱਲ ਕਰਤੀ, ਇਗਨੋਰ ਕਰਤਾ। ਮੈਨੂੰ ਕਹਿੰਦੀ ਆ, ਅਖੇ ਮੰਮੀ ਜੀ, ਮੈਂ ਕਿਹਾ ਹਾਂ, ਇੱਕ ਗੱਲ ਦੱਸਾਂ? ਕਹਿੰਦੀ ਦੀਦੀ ਤੇ ਤੁਹਾਡੇ ਬਾਰੇ ਇੰਨੀਆਂ ਗੱਲਾਂ ਕਰਦੀ ਆ। ਕਹਿੰਦੀ ਆ, ਲੈ, ਲੱਗ ਗਈ ਤੁਰਨ।
ਮੰਮੀ ਤੂੰ ਕਿਤੇ, ਮੰਮੀ ਤੈਨੂੰ ਵੀ ਤੇ ਮੇਰਾ ਪਤਾ ਹੀ ਆ ਨਾ ਵੀ ਮੈਂ ਕਦੀ ਤੇਰੇ ਬਾਰੇ ਇਹੋ ਜਿਹੀਆਂ ਗੱਲਾਂ ਕਰ ਸਕਨੀ ਆ? ਮੰਮੀ ਮੈਂ ਕਦੀ ਇਸ ਤਰ੍ਹਾਂ ਦੀ ਕੀਤੀ ਆ?
ਕਹਿੰਦੀ ਆ ਲੱਗ ਗਈ ਆ ਤੁਰਨ, ਮੰਗਦੀ ਆ ਦੁੱਧ, ਬਾਲਟੀ ਨਾ ਇਹਦੇ ਮੂੰਹ ਨੂੰ ਲਾ ਦਾਂ। ਤੇ ਦੁੱਧ ਮੰਗਦੀ ਆ, ਤੁਰਨ ਲੱਗ ਗਈ ਆ, ਰਾਣੀ ਘਰ ਗੱਲਾਂ ਕਰਕੇ ਆਈ ਆ, ਕਹਿੰਦੀ ਆ ਭਾਜੀ ਲਿਆਈ ਆ, ਉਹ ਆ, ਆਹ ਆ, ਬੜੀਆਂ ਗੱਲਾਂ ਉਹਨੇ ਤੇ ਨਾ ਤੇਰੀਆਂ ਕੀਤੀਆਂ ਨੇ। ਲੈ, ਕਹਿੰਦੀ ਆ ਮੈਂ ਭਾਜੀ ਨਹੀਂ ਲੈ ਕੇ ਆਈ ਤੇ ਕੀ ਆਪ ਹੀ ਤੇ ਇਹਨੇ ਮੈਨੂੰ ਛੇਤੀ ਨਾਲ ਕਹਿ ਤਾ ਸੀ, ਆ ਜਾ, ਆ ਜਾ, ਆ ਜਾ, ਤੇ ਹੁਣ ਮੈਂ ਲਿਆਉਂਦੀ ਕੀ? ਤੇ ਆਪੇ ਲੋਕਾਂ ਅੱਗੇ ਰੁੱਕਾ ਪਾਇਆ ਆ ਇਹਨੇ। ਇੰਨੀਆਂ ਮੈਨੂੰ ਤੇਰੇ ਬਾਰੇ ਗੱਲਾਂ, ਹੱਦ ਮੁੱਕ ਗਈ। ਤੇ ਮੈਂ ਕਿਹਾ ਚੱਲ ਅੱਛਾ, ਕੋਈ ਗੱਲ ਨਹੀਂ, ਵੀ ਇੰਨੇ ਮੇਰੇ ਬਾਰੇ ਇੰਨਾ ਹੈ ਤੂਫਾਨ ਤੋਲ ਸਕਦੀ ਏ।
ਮੰਮੀ, ਇਹਨੇ ਤੇ ਬੜਾ ਕੁਛ ਕਿਹਾ ਈ, ਹੁਣ ਤੂੰ ਵੇਖ ਲਾ, ਲਾ ਲਾ ਸਭ ਬੜਾ ਕੁਛ। ਕਦੀ ਕਹਿੰਦੀ ਆ, ਮੈਂ ਤੇ ਨੀ ਚੁੰਨੀ ਸਿਰ ਤੇ ਲਿਆ ਕਰਨੀ, ਤੂੰ ਚੁੰਨੀ ਲੈ ਲੈ ਕੇ ਸਿਰ ਤੇ ਫਿਰਨੀ, ਮੈਂ ਲਿਆ ਕਰਨੀ, ਮੈਂ ਤੇ ਕੋਠੇ ਤੇ ਵੀ ਉਤਰੇ ਚੜ੍ਹਿਆ ਕਰਨਾ ਆ, ਹੈਂ? ਮੈਂ ਪੜ੍ਹੀ ਲਿਖੀ ਕਾਹਦੇ ਵਾਸਤੇ ਆ?
ਜੇ ਤੂੰ ਕਹਿਣਾ ਸੀ, ਜੇ ਤੂੰ ਚੁੰਨੀ ਨਹੀਂ ਨਾ ਲੈਣੀ ਤੇ ਸ਼ਾਰਟ 'ਚ ਫਿਰ, ਸ਼ਾਰਟ ਕੱਪੜਿਆਂ 'ਚ ਫਿਰ।
ਕਹਿੰਦੀ ਆ, ਮੈਂ ਨਹੀਂ, ਮੇਰਾ ਘਰ ਵਾਲਾ ਕਹਿੰਦਾ ਏ, ਮੈਂ ਆਪਣੇ ਘਰ ਵਾਲੇ ਨੂੰ ਸਮਝਾ ਲੈਣਾ।
ਨਹੀਂ, ਉਹ ਵਿਚਾਰਾ ਕਿੱਥੇ, ਉਹ ਵਿਚਾਰਾ ਕਿੱਥੇ? ਹੁਣ ਇਹਦਾ ਨਾ, ਹੁਣ ਇਹਦਾ ਇਲਾਜ ਕੀ ਹੋਣਾ ਚਾਹੀਦਾ? ਇਹਦਾ ਇਲਾਜ ਕੀ ਹੋਣਾ? ਜਦੋਂ ਘਰ ਦੇ ਵਿੱਚ ਏਡੀ ਵੱਡੀ ਇਹਨੇ ਦਰਾਰ ਪਾ ਦਿੱਤੀ, ਇਹਨੇ ਸਾਨੂੰ ਸਾਡੀਆਂ ਲਵਾ ਦਿੱਤੀਆਂ।
ਮੰਮੀ, ਸਾਡੇ ਘਰ ਦਾ ਤੇ ਰੋਟੀ ਪਾਣੀ ਹਰਾਮ ਹੋਇਆ, ਮੈਂ ਰਾਤੀ ਮੈਨੂੰ ਨੀਂਦ ਨਹੀਂ ਆਈ।
ਇਹਨੇ ਸਾਡੀਆਂ
ਹੈਂ, ਰੋਟੀ ਮੈਂ ਖਾਧੀ ਨਾ। ਹੈਂ, ਨਿਆਣੇ ਕਹਿਣ, "ਮੰਮੀ ਰੋਟੀ ਕਿਉਂ ਨਹੀਂ?" ਮੈਂ ਕਿਹਾ ਬਸ ਇਸ ਤਰ੍ਹਾਂ ਹੀ ਆ, ਮੈਂ ਦੱਸਿਆ ਨੀ ਗਾ। ਦਾਦੀ ਨੂੰ, ਦਾਦੀ ਦਾਦੀ ਕਰਦੇ ਤੇ ਤੈਨੂੰ ਪਤਾ ਹੀ ਹੈ ਵੀ ਮੈਂ ਤੇ ਤੁਸੀਂ ਕਿਤੇ ਇੱਧਰ ਪਰਾਂ ਉਰਾਂ ਹੋ ਜਾਓ ਤੇ ਮੈਂ ਕਹਾਂਗੀ, "ਮੰਮੀ ਕਿੱਥੇ ਗਈ ਹੈ?" ਇਹਨੂੰ ਆਹ ਹੀ ਹੁੰਦਾ ਆ ਵੀ ਇਹਦਾ ਨਾਂ ਕਿਉਂ ਲੈਂਦੀ। ਹੁਣ ਮੈਂ ਵੱਡੀ ਜੋ ਹੋਈ। ਹਾਂ। ਤੇ ਵੱਡੇ ਧੀ ਪੁੱਤ ਦਾ, ਵੱਡੀ ਨੂੰਹ ਜਿਹੜੀ ਹੁੰਦੀ ਹੈ ਨਾ, ਉਹਦਾ ਜ਼ਿਆਦਾ ਲਿਆ ਜਾਂਦਾ ਨਾਂ। ਉਂਝ ਤੇ ਇਹ ਬਰਾਬਰ ਹੀ ਆ ਸਾਰੇ ਆਪਾਂ।
ਨਹੀਂ, ਨਹੀਂ, ਇਹਦੇ ਤੇ ਫੇਰ ਅੱਜ ਨਾ ਤੂੰ ਛਡਾਉਣਾ ਕੋਈ ਨੀ।
ਮੰਮੀ ਨਹੀਂ, ਆਹ ਨਾ ਕੰਮ ਕਰਿਓ, ਆਹ ਨਾ ਕਰਿਓ। ਤੁਸੀਂ ਕੀ ਕਰੋ, ਇਹਨੂੰ ਨਾ ਹੁਣ ਬੁਲਾਇਓ ਇੱਥੇ, ਤੇ ਇਹਨੂੰ ਕਹਿ ਦਿਓ ਵੀ ਤੂੰ ਕੀ ਕਿਹਾ ਏ, ਮੈਂ ਦੱਸ ਦੂੰਗੀ ਮੂੰਹ ਤੇ। ਮੈਂ ਕਹਾਂਗੀ, ਸੰਦੀਪ
ਤੇ ਮੈਂ ਵੀ ਤੇ ਦੱਸਣਾ ਹੀ ਆ, ਮੈਂ ਵੀ ਕਹਿਣਾ ਵੀ ਤੂੰ ਮੈਨੂੰ ਇਹ ਵੱਡੀ ਦੇ ਬਾਰੇ ਭੜਕਾਇਆ। ਆਹੋ। ਤੇ ਮੈਂ ਵੱਡੀ ਦੇ ਬੁਰਾ ਭਲਾ ਵੱਡੀ ਨੂੰ ਬਹੁਤ ਬੋਲੀ।
ਮੰਮੀ ਬਸ ਇੱਕ ਮੈਂ ਤੈਨੂੰ ਇਹ
ਹੁਣ ਗੱਲ ਰਿਸ਼ਤੇ ਅੱਜ ਕੱਲ ਵਿਗੜ ਜਾਣ ਤੇ ਬਣਦੇ ਕੋਈ ਨਹੀਂ।
ਮੰਮੀ ਕੋਈ ਗੱਲਬਾਤ ਨਹੀਂ ਕਰਨੀ, ਨਾ ਉਹਨੂੰ ਕਹਿਣਾ ਆ ਮੁੰਡੇ ਨੂੰ, ਛੋਟੇ ਨੂੰ ਵੀ, ਤੇ ਉਹ ਕੁਛ ਨਹੀਂ ਕਹਿਣਾ, ਤੇ ਤੁਸੀਂ ਬਸ ਇਹ ਇਹਨੂੰ ਕਹਿ ਦੋ, ਸੋ ਕਹਿ ਦੇ ਵੀ ਮੈਂ ਨਾ ਇੱਥੇ ਬਹੁਤ, ਤੂੰ ਆ ਗਿਆ। ਮੈਂ ਕਿਹਾ ਹੁਣ ਇਹਨੂੰ ਨਾ ਕੁਛ ਕਿਹੋ ਨਾ ਤੁਸੀਂ।
ਨਹੀਂ, ਮੈਂ ਕੀ ਕਹਿਣਾ ਹੈ, ਮੈਨੂੰ ਤੇ ਦੱਸਦਾ
ਪਿਆਰ ਨਾਲ ਹੀ ਕਹਿਣਾ ਬਸ, ਪੁੱਛ ਲਿਓ ਤੁਸੀਂ।
ਸ਼ਰਮਿੰਦਗੀ ਆਉਣ ਡਈ ਆ ਵੀ ਦੱਸ ਕੀ ਇਹਨੇ ਕੀਤਾ।
ਤੁਸੀਂ ਪੁੱਛ ਲਿਆ ਨਾ, ਮੈਂ ਤੇ ਕਹਿ ਹੀ ਦਊਂਗੀ ਵੀ ਤੂੰ ਆਹ ਗੱਲ ਕੀਤੀ।
ਤੈਨੂੰ ਤੇ ਵੱਖ ਕਹਿ ਤਾ ਤੇ ਮੈਨੂੰ ਵੱਖ ਕਹਿ ਤਾ, ਮੈਨੂੰ ਕਹਿ ਤਾ ਵੀ ਦੀਦੀ ਇੰਜ ਕਹਿੰਦੀ ਆ, ਤੇ ਤੈਨੂੰ ਕਹਿ ਤਾ ਵੀ ਮੰਮੀ ਇੰਜ ਕਹਿੰਦੀ ਆ। ਹਾਂ। ਤੇ ਮੈਂ ਕਾਹਨੂੰ ਕਹਿਣਾ ਸੀ?
ਆਵਾਜ਼ ਮਾਰ ਉਹਨੂੰ।
ਆਵਾਜ਼ ਮਾਰਨੀ ਮੈਂ ਉਹਨੂੰ। ਨੀ ਕੁੜੇ, ਕੁੜੀਏ ਛੋਟੀਏ, ਗੱਲ ਸੁਣਨੀ।
ਹਾਂਜੀ ਮੰਮੀ।
ਨੀ ਗੱਲ ਸੁਣ, ਇੱਧਰ ਆ ਨੀ ਭੈਣੇ, ਧੀਏ।
ਹਾਂਜੀ।
ਬਹਿ ਜਾ ਇੱਥੇ।
ਬਹਿ ਜਾ।
ਦੱਸੋ।
ਦੱਸਨੇ ਆ, ਸਹਿਜ ਕਰ।
ਹਾਂਜੀ।
ਇੰਨੀ ਕੀ ਤੈਨੂੰ ਜਲਦੀ ਪਈ ਹੋਈ ਆ? ਨਹੀਂ, ਕੰਮ ਕਰਨਾ ਕੋਈ ਜਾ ਕੇ ਹੋਰ।
ਕੀ, ਮੈਂ ਤੇ ਸ਼ਾਇਦ ਕੁਛ ਬਣਾਉਣ ਵਾਸਤੇ ਆਵਾਜ਼ ਮਾਰੀ।
ਨਹੀਂ, ਨਹੀਂ, ਬਣਾਉਣਾ ਕੀ, ਬਣਾ ਲਾਂਗੇ।
ਇਹ ਕੀ ਕਹਿਣ ਡਈ ਆ?
ਕੀ ਕਹਿੰਦੇ ਆ?
ਪੁੱਛ।
ਕੀ ਕਹਿੰਦੇ ਦੀਦੀ?
ਤੂੰ ਮੈਨੂੰ ਕਿਹਾ ਸੀ ਨਾ ਵੀ ਮੰਮੀ ਤੇਰੀ ਭੰਡੀ ਪਾਈ ਹੋਈ ਆ ਸਾਰੀ ਗਲੀ ਦੇ ਵਿੱਚ, ਸਾਰੀ ਜਗ੍ਹਾ ਦੇ ਉੱਤੇ।
ਮੈਂ ਕਿਹੜੇ ਵੇਲੇ ਕਿਹਾ ਦੀਦੀ ਤੁਹਾਨੂੰ? ਤੁਸੀਂ ਕਿੰਨਾ ਝੂਠ ਬੋਲਦੇ ਪਏ। ਮੰਮੀ, ਮੈਂ ਤੇ ਨਹੀਂ ਕਿਹਾ ਦੀਦੀ ਨੂੰ।
ਇਹ ਨਾ ਪਤਾ ਵੀ ਆਪਣੇ ਘਰ ਚ ਪੈਂਦੀ ਆ ਲੜਾਈ, ਤੂੰ ਮੰਨ ਜਾ, ਅੱਛਾ, ਮੰਨ, ਆਪਣੇ ਘਰ ਚ ਪਈ ਆ ਲੜਾਈ।
ਤੇਰਾ ਛੁਟਕਾਰਾ, ਨਹੀਂ ਤੇ ਮੰਨੇ ਤੋਂ ਬਿਨਾਂ ਛੁਟਕਾਰਾ ਨਹੀਂ ਹੈਗਾ।
ਮੈਂ ਗੱਲ ਕਹੀ ਨਹੀਂ ਮੰਮੀ।
ਕਹੀ ਨਹੀਂ ਤੂੰ?
ਨਹੀਂ, ਮੈਂ ਨਹੀਂ ਕਹੀ ਦੀਦੀ।
ਉਹ ਝੂਠ ਬੋਲਦੀ ਆ।
ਦੀਦੀ ਝੂਠ ਬੋਲਦੇ ਪਏ ਆ।
ਮੈਂ ਝੂਠ ਬੋਲਦੀ ਆ? ਕਿੰਨੀਆਂ ਤੂੰ ਮੈਨੂੰ ਗੱਲਾਂ ਕਹੀਆਂ ਨੇ, ਮੰਮੀ ਤੈਨੂੰ ਭੁੱਖੜ ਨੰਗੜ ਫਲਾਣ ਢਮਕਾਣ, ਤੈਨੂੰ ਆ।
ਭੁੱਖੜ ਨੰਗੜ ਤੇ ਵੈਸੇ
ਚਲੋ ਕਹਿੰਦੀ, ਉਹ ਤੇ ਕਹਿੰਦੀ ਆ, ਤੇ ਪਰ ਤੂੰ ਇਹ ਕਿਹਾ ਨੀ ਗਾ ਵੀ।
ਮੈਂ ਕਿਹਾ ਵੀ ਮੰਮੀ ਭੁੱਖੜ ਨੰਗੜ ਕਹਿੰਦੇ, ਮੰਮੀ ਤੇ ਤੁਹਾਡੇ ਮੂੰਹ ਤੇ ਵੀ ਕਹਿੰਦੇ।
ਉਹ ਤੇ ਕਹਿੰਦੀ ਆ, ਤੇ ਤੂੰ ਕਿਹਾ ਮੰਮੀ ਆ, ਤੂੰ ਆ ਕਾਹਤੋਂ ਗਈ ਏ? ਤੂੰ ਰਹਿਣਾ ਸੀ ਅਜੇ, ਫਲਾਣ ਕਰਨਾ ਸੀ, ਉਹ ਕਰਨਾ ਸੀ।
ਤੁਸੀਂ ਮੇਰੇ ਤੇ ਸਾਰੀ ਗੱਲ ਚੜਾ ਲਾ ਦਿੱਤੀ ਹੈ ਵੀ ਤੁਸੀਂ ਕਿਹਾ।
ਹਾਂਜੀ, ਆ ਸਕਦੇ ਜੇ ਤੁਸੀਂ?
ਮੰਨ ਜਾ ਅਜੇ ਵੀ ਜੋ ਕਹੀਆਂ ਗੱਲਾਂ।
ਅੱਛਾ, ਅੱਛਾ, ਉਹ ਕਹਿੰਦੇ ਨੇ ਅਸੀਂ ਨਹੀਂ ਇਹਦੀ ਨਿਬੇੜਨੀ। ਜਿਵੇਂ ਮਰਜ਼ੀ ਨਿਬੜੇ ਨਾ ਨਿਬੜੇ, ਤੇਰੇ ਭਰਾ ਦਾ ਫੋਨ ਆ। ਮੈਂ ਕਿਹਾ ਆ।
ਤੁਸੀਂ ਮੇਰੇ ਭਰਾ ਨੂੰ ਮੰਮੀ ਕਾਹਤੋਂ ਫੋਨ ਕੀਤਾ ਆ?
ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੇਰੇ ਭਰਾ ਨੂੰ ਫੋਨ ਨਹੀਂ ਕੀਤਾ। ਕਰਨਾ ਨਹੀਂ ਸੀ, ਉਹਨਾਂ ਨੂੰ ਮੈਂ ਸੱਦਣਾ।
ਤੂੰ ਉਹਨਾਂ ਦੇ ਘਰ ਦੇ ਵਿੱਚ ਕਿੰਨੀ ਵੱਡੀ ਤੂੰ ਪੰਗਾ ਖੜਾ ਕੀਤਾ।
ਉਹ ਕਹਿੰਦਾ ਅਸੀਂ ਨਹੀਂ ਆਉਣਾ। ਸਾਡੇ ਘਰ ਦੇ ਵਿੱਚ ਇਹੀ ਕੁਝ ਕਰਦੀ ਰਹੀ ਹੈ, ਭਰਜਾਈ ਇਹਦੀ ਕਹਿਣ ਡਈ ਆ। ਕਹਿੰਦੀ ਸਾਡੇ ਘਰ ਦੇ ਵਿੱਚ ਮੈਨੂੰ ਨਿੱਤ ਢਿੱਡ ਕਟਵਾਉਂਦੀ ਸੀ ਇਹ। ਤੇ ਕਹਿੰਦੀ
ਇੱਥੇ ਨਹੀਂ ਆਹ ਕੰਮ ਚੱਲਣਾ ਆਪਣੇ ਘਰ ਦੇ ਵਿੱਚ।
ਉਹ ਨਹੀਂ ਆਉਂਦੇ।
ਆਪਣੇ ਘਰ ਚ ਤੇ ਤੈਨੂੰ ਨਾ, ਮੈਂ ਤੈਨੂੰ ਸਹੀ ਗੱਲ ਦੱਸਾਂ, ਜੇ ਤੂੰ ਚੰਗੀ ਬਣ ਕੇ ਰਹੇਂਗੀ ਨਾ ਆਪਣੇ ਘਰ ਦੇ ਵਿੱਚ।
ਸੱਚ ਬੋਲ ਦੇ।
ਸੱਚ ਦੱਸ ਦੇ, ਨਹੀਂ ਤੇ ਤੈਨੂੰ ਤੇ ਫੜ ਕੇ ਅੱਗੇ ਲਾ ਦੇਣੇ ਤੇ ਜਾਂਦੀ ਲੱਗੇਂਗੀ ਨਾ, ਮੇਰੇ ਦਿਓਰ ਨੇ ਰੱਖਣਾ ਈ ਤੈਨੂੰ।
ਤੂੰ ਕੀ ਕਿਹਾ?
ਸਾਡੇ ਘਰ ਚ ਲੜਾਈ ਨਹੀਂ ਪੈਂਦੀ। ਸੱਚੀ ਦੱਸ ਦੇ, ਜੇ ਤੂੰ ਮੈਨੂੰ ਕਿਹਾ ਨਾ ਤੇ ਕਹਿ ਦੇ ਹਾਂ ਦੀਦੀ।
ਕੀ ਕਿਹਾ ਈ ਇਹਨੂੰ ਮੇਰੇ ਬਾਰੇ?
ਮੰਮੀ, ਮੈਂ ਕਿਹਾ ਸੀਗਾ ਦੀਦੀ।
ਕੀ ਕਿਹਾ ਸੀ?
ਇਹੀ ਕਿਹਾ ਸੀਗਾ ਵੀ ਦੀਦੀ, ਮੰਮੀ ਤੁਹਾਡੇ ਬਾਰੇ ਆਹ ਗੱਲਾਂ ਕਰਦੇ ਨੇ ਤੇ।
ਆ ਹਾਏ।
ਵੇਖ ਲਾ ਮੰਮੀ।
ਵੇਖ ਲੋ, ਝੂਠੋ ਝੂਠ। ਇਹਨੂੰ ਨਾ ਕਿਹੜੀ ਜਗ੍ਹਾ ਦਵਾਂ ਹੁਣ ਮੈਂ ਇਹਨੂੰ ਰਹਿਣ ਦੀ? ਅਸੀਂ ਤੇ ਨਹੀਂ ਰੱਖਣੀ।
ਨਹੀਂ ਮੰਮੀ, ਐ ਨਹੀਂ ਆਪਾਂ ਕਰਨਾ ਹੈ।
ਅਸੀਂ ਤਾਂ ਰੱਖਣੀ ਨਹੀਂ।
ਨਹੀਂ ਮੰਮੀ, ਐ ਨਹੀਂ ਕਰਨਾ।
ਨਹੀਂ, ਮੈਂ ਨਹੀਂ ਰੱਖਣੀ। ਹਾਏ, ਅੱਜ ਇੰਨੀ ਗੱਲ ਕਹੀ ਆ।
ਕੋਈ ਨਾ।
ਨੂੰ ਤਾਂ ਘਰ ਵਿੱਚ ਹੋਰ ਕੁਝ
ਨਹੀਂ ਮੰਮੀ, ਆਪਾਂ ਇਸ ਤਰ੍ਹਾਂ ਨਹੀਂ ਕਰਨਾ ਹੈਗਾ।
ਅੱਛਾ, ਹੁਣ ਮੇਰੀ ਸੁਣ ਗੱਲ।
ਹਾਂ।
ਮੇਰੀ ਸੁਣ ਗੱਲ, ਮੈਨੂੰ ਇਹਨੇ ਤੇਰੇ ਬਾਰੇ ਕਿਹਾ।
ਅੱਛਾ।
ਕਹਿੰਦੀ ਆ, ਮੰਮੀ ਜੀ, ਇੱਕ ਗੱਲ ਦੱਸਾਂ, ਇਹ ਤੇ ਬੜੀ ਚੌਪੋਸੀਆਂ ਕਰੇ। ਮੈਂ ਕਿਹਾ ਸ਼ਾਇਦ ਵੱਡੀ ਘਰ ਨਹੀਂ ਗੀ, ਤੇ ਚਲੋ ਕੋਈ ਨਾ, ਕੋਈ ਗੱਲ ਨਹੀਂ ਹੈਗਾ। ਚਲੋ ਹੋ ਹੀ ਜਾਂਦਾ, ਚਲੋ ਜਾਣੇ ਅਣਜਾਣੇ ਚ ਕੁਝ ਨਾ ਕੁਝ, ਚਲੋ ਕੋਈ ਲਾ ਲਓ, ਕੁਝ ਵੀ ਲਾ ਲਓ। ਪਹਿਲਾਂ ਤੇ ਜਦੋਂ ਤੂੰ ਇੱਥੇ ਸੀ, ਵਿਆਹ ਨਹੀਂ ਸੀ ਗਈ, ਆਲੇ ਟਾਲੇ ਆਲੇ ਟਾਲੇ ਕਰਦੀ ਰਹਿੰਦੀ ਸੀ, ਕਦੀ ਉੱਪਰ ਕਦੀ ਨੀਚੇ, ਤੇ ਮੈਂ ਕਹਿਣਾ, ਨੀ ਛੋਟੀ ਕਿੱਥੇ, ਛੋਟੀ ਕਿੱਥੇ? ਤੂੰ ਕਹਿਣਾ, ਮੰਮੀ ਇੱਥੇ ਹੀ ਆ, ਇੱਥੇ। ਜੇ ਤੂੰ ਉਹੋ ਜਿਹੀ ਹੁੰਦੀ, ਤੂੰ ਵੀ ਚਾਰ ਚੁਗਲੀਆਂ ਲਾ ਹੀ ਦਿੰਦੀ।
ਨਹੀਂ ਮੰਮੀ, ਆਪਣਾ ਮੈਂ ਘਰ ਖਰਾਬ ਥੋੜਾ ਕਰਨਾ ਹੈ ਆਪਣਾ।
ਤੇ ਇਹਨੇ ਨਾ ਹੁਣ ਮੈਨੂੰ ਕਹਿੰਦੀ ਆ, ਮੰਮੀ ਜੀ, ਇੱਕ ਗੱਲ ਦੱਸਾਂ, ਦੀਦੀ ਕਹਿੰਦੀ ਆ, ਇਹ ਹੁਣ ਤੇ ਤੁਰੀ ਫਿਰਦੀ ਆ, ਇਹ ਤੇ ਦੁੱਧ ਪੀਂਦੀ ਆ, ਇਹ ਤੇ ਉਧਰ ਗਈ ਆ, ਇਹ ਤੇ ਰਾਣੀ ਘਰ ਤੇਰੀਆਂ ਚੁਗਲੀਆਂ ਕਰਕੇ ਆਈ ਆ।
ਵੇਖ ਲਾ ਤੇਰੀਆਂ ਗੱਲਾਂ।
ਇਹ ਤੇ ਕਹਿੰਦੀ ਆ ਮੈਨੂੰ ਨਾ, ਦੀਦੀ ਕਹਿੰਦੀ ਆ, ਮੈਂ ਤੇ ਲੋਕਾਂ ਨੂੰ ਕਹਿੰਦੀ ਫਿਰਦੀ ਆ, 10 ਕਿਲੋ ਸੱਸ ਨੂੰ ਭਾਜੀ ਦਿੱਤੀ ਆ, ਕੱਲੀ ਖਾ ਗਈ ਆ, ਤੁਹਾਨੂੰ ਨੀ ਕੁੜੇ ਦਿੱਤੀ।
ਮੈਂ ਸੰਦੀਪ ਤੈਨੂੰ ਇੰਨੀਆਂ ਗੱਲਾਂ ਕਹੀਆਂ ਸੀ, ਆਪਣਾ ਘਰ ਹੋ ਜਾਏਗਾ ਖਰਾਬ, ਹੈਨਾ? ਏਡਾ ਸੋਹਣਾ ਆਪਣਾ ਘਰ ਵਸਦਾ ਰਸਦਾ ਤੇ ਤੂੰ ਖਰਾਬ ਕਰਨ ਡਈ ਏਂ। ਤੂੰ ਮੰਮੀ ਨੂੰ ਇੰਨੀਆਂ ਗੱਲਾਂ ਕਿਉਂ ਝੂਠੀਆਂ ਦੱਸੀਆਂ? ਜੇ ਮੰਮੀ ਮੈਨੂੰ ਬੁਲਾਉਂਦੇ ਆ ਨਾ, ਮੈਂ ਵੱਡੀ ਆ।
ਦੀਦੀ, ਹੈ ਨਾ? ਮੰਮੀ ਹਰ ਵੇਲੇ ਤੁਹਾਡਾ ਹੀ ਨਾਮ ਲੈਂਦੇ ਰਹਿੰਦੇ, ਵੱਡੀ।
ਇਹ ਗੱਲ ਹਾਂ, ਤੇ ਮੈਂ ਤੇਰੇ ਨਾਲ ਕਿੰਨਾ ਪਿਆਰ ਕਰਨੀ।
ਤੇਰੇ ਦੁਸ਼ਮਣ ਆ।
ਤੁਹਾਨੂੰ ਪੁੱਛਦੀ, ਦੀਦੀ, ਤੁਸੀਂ ਗਏ ਮੰਮੀ ਦੇ
ਹੈ ਤੇ ਬਰਾਬਰ ਹੀ ਆ, ਮੈਂ ਵੱਡੀ ਜੋ ਹੋਈ।
ਨੀ ਇੰਨਾ ਤੇਰੇ ਦਿਲ ਵਿੱਚ ਜ਼ਹਿਰ ਹੈ? ਤੂੰ ਤਾਂ ਘਰ ਨੂੰ ਖਾਣ ਲੱਗ ਗਈ।
ਮੰਮੀ, ਜ਼ਹਿਰ ਨੀਗਾ, ਮੈਂ ਏਦਾਂ ਨਹੀਂ ਕਰਦੀ।
ਹੈਂ?
ਦੀਦੀ, ਤੁਸੀਂ ਗਏ ਸੀ, ਮੰਮੀ ਦੇ ਸੱਟ ਲੱਗੀ, ਮੈਂ ਪੂਰੀ ਰਾਤ ਨਹੀਂ ਸੁੱਤੀ, ਪੁੱਛ ਲਓ। ਤੇ ਮੰਮੀ ਸਵੇਰੇ ਉੱਠ ਕੇ ਜੇ ਵੱਡੀ ਹੁੰਦੀ ਤੇ ਮੈਨੂੰ ਅੱਜ ਹੀ ਆਰਾਮ ਆ
ਤੇ ਫੇਰ ਕੀ ਹੋ ਗਿਆ? ਨਹੀਂ, ਉਹਨੂੰ ਫੇਰ ਇਹਨੇ ਵੇਖ, ਮੰਮੀ ਨੇ ਮਾੜੀ ਗੱਲ ਨਹੀਂ ਕਹੀ। ਮੰਮੀ ਨੇ ਕਿਹਾ ਵੱਡੀ ਹੁੰਦੀ ਤੇ ਮੈਂ ਤਾਂ ਜਾਗਦੀ, ਚਲੋ ਮੈਂ ਸਿਆਣੀ ਆ, ਵੱਡੀ ਆ।
ਵੱਡੀਏ, ਗੱਲ ਸੁਣ, ਮੇਰੀ ਗੱਲ ਸੁਣ। ਓਦਣ ਇਹ ਪੋਚਾ ਲਾਉਂਦੀ, ਮੈਨੂੰ ਕਿਤੇ ਪਤਾ ਨਹੀਂ, ਇਹ ਪੋਚਾ ਲਾਉਂਦੀ ਮੇਰੇ ਤੇ ਜਾਣ ਕੇ ਡਿੱਗੀ, ਕਿਤੇ ਲੱਤਾਂ ਤੇ ਡਿੱਗਾਂਗੀ। ਤੇ ਉਹ ਤੇ ਰੱਬ ਨੇ ਮੈਨੂੰ ਬਚਾ ਲਿਆ ਤੇ ਮੇਰੀਆਂ ਲੱਤਾਂ ਤੇ ਨਹੀਂ ਡਿੱਗੀ।
ਜੀ ਮੰਮੀ।
ਹੁਣ ਮੈਂ ਤੈਨੂੰ ਸਮਝਾਉਂਦੀ ਆ।
ਠੀਕ, ਨਹੀਂ ਮੰਮੀ, ਅੱਗੇ ਤੋਂ ਬਾਅਦ ਮੈਂ ਕਹਿ ਤਾ ਨਾ, ਮੈਂ ਕੋਈ ਕੰਮ
ਹੁਣ ਉਹ ਵੱਡੀ ਰਸੋਈ 'ਚ ਕੰਮ ਕਾਰ ਕਰਨ ਗਈ ਆ ਤੇ ਮੈਂ ਤੈਨੂੰ ਉਹਦੇ ਤੋਂ ਬੁਲਾਦਾ ਕਹਿਣ ਡਈ ਆ।
ਠੀਕ।
ਵੀ ਤੂੰ ਅੱਗੋਂ ਵਾਸਤੇ ਕੰਮ ਨਹੀਂ ਕਰਨਾ, ਜੇ ਅੱਗੋਂ ਵਾਸਤੇ ਕੰਮ ਕਰਨਾ ਹੀ ਨਾ ਸਾਡੇ ਘਰ ਦੇ ਵਿੱਚ, ਸਾਡੇ ਘਰਾਂ 'ਚ ਗੱਲਾਂ ਕੋਈ ਨਹੀਂ ਚੱਲਦੀਆਂ। ਉਹ ਇੰਨੇ ਚਿਰ ਦੀ ਵਿਆਹੀ ਗਈ ਹੈ, ਨਾ ਉਹਨੇ ਮੇਰੇ ਨਾਲ ਚੁਗਲੀ ਕੀਤੀ ਆ ਤੇ ਨਾ ਉਹਦੀ ਮੈਂ ਕੀਤੀ। ਸਾਰਾ ਘਰ-ਬਾਰ ਉਹਨੇ ਸੰਭਾਲਿਆ ਤੇ ਇੱਕ ਸਾਲ ਦੀ ਆ ਕੇ ਤੇ ਸਾਡੇ ਘਰ ਦੇ ਵਿੱਚ ਕੀ ਕੁਛ ਕਰਨ ਲੱਗ ਗਈਆਂ। ਪੇਕੇ ਤੇਰਿਆਂ ਨੇ ਜਵਾਬ ਦੇ ਦਿੱਤਾ, ਕੋਈ ਨਹੀਂ ਆਇਆ ਕੋਈ। ਉਹ ਕਹਿੰਦੇ ਅਸੀਂ ਨਹੀਂ ਆਉਣਾ, ਆਪਣਾ ਸੰਭਾਲੋ ਨਾ ਸੰਭਾਲੋ। ਤੇਰੀ ਭਰਜਾਈ ਕਹਿੰਦੀ ਆ, ਉਹ ਵੀ ਇਸ ਤਰ੍ਹਾਂ ਸਾਡੇ ਮੇਰੇ ਨਾਲ ਵੀ ਕਰਵਾਉਂਦੀ ਸੀ।
ਮੰਮੀ, ਮੈਂ ਕਦੀ ਵੀ ਨਹੀਂ ਕਰਾਂਗੀ, ਸਿਰਫ ਇਸ ਵਾਰ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਗਲਤੀ ਤੇ ਹੋ ਗਈ ਆ, ਬੰਦਾ ਮਾਰ ਕੇ ਤੇ ਕਹਿ ਦੋ ਮੇਰੇ ਕੋਲ ਗਲਤੀ ਹੋ ਗਈ ਆ, ਇਹ ਕੀ ਗੱਲ ਹੋਈ?
ਹਾਂਜੀ ਮੰਮੀ, ਉਹ ਤਾਂ ਗੱਲ ਹੈ। ਚਲੋ, ਅੱਗੇ ਤੋਂ ਬਾਅਦ ਮੰਮੀ ਮਾਫੀ ਮੰਗਦੀ।
ਮੈਂ ਤੇ ਇਹ ਕੰਮ ਕਰਨਾ ਕਿ ਤੇਰਾ ਬੋਰੀ ਬਿਸਤਰਾ ਗੋਲ ਕਰਾ ਦੇਣਾ ਈ, ਚੁਕਾ ਦੇਣੇ ਤੇਰਾ ਬੋਰੀ ਬਿਸਤਰਾ। ਮੈਂ ਉਹ ਗੱਲ ਕਰਨੀ, ਅੱਜ ਨਹੀਂ, ਅਭੀ, ਅਭੀ ਨਹੀਂ ਕਰ। ਅਭੀ ਵਾਲੀ ਮੈਂ ਗੱਲ ਕਰਨੀ ਆ।
ਠੀਕ ਹੈ ਮੰਮੀ, ਮਾਫ ਕਰ।
ਕੱਲ ਨਹੀਂ, ਅੱਜ, ਅੱਜ ਨਹੀਂ ਅਭੀ ਵਾਲੀ ਮੈਂ ਗੱਲ ਕਰਨੀ, ਅਭੀ। ਇਹ ਸੋਚ ਲੈ ਵੀ ਜੇ ਤੈਨੂੰ ਪੁੱਗਦਾ ਤੇ ਠੀਕ ਆ, ਨਹੀਂ ਤੇ ਸਾਡੇ ਵੱਲੋਂ ਦਰਵਾਜ਼ੇ ਖੁੱਲ੍ਹੇ ਹੀ ਆ। ਮੈਂ ਨਹੀਂ ਇਹ ਕੰਮ ਹੋਣ ਦੇਣਾ।
ਅੱਗੇ ਤੋਂ ਵੀ ਮੈਂ ਕਰਦੀ, ਮੰਮੀ ਕਹਿ ਦਿੱਤਾ, ਮੈਨੂੰ ਮਾਫ ਕਰ ਦਿਓ। ਅੱਗੇ ਤੋਂ ਕਦੇ ਵੀ ਨਹੀਂ ਹੋਣੀ, ਕਹਿੰਦੀ ਮੈਂ ਕਦੇ ਵੀ ਨਹੀਂ ਕਰਾਂਗੀ।
ਚੱਲ ਠੀਕ ਹੈ, ਕਰੋ ਆਪਣਾ ਕੰਮ ਕਾਰ।
ਹਾਂਜੀ, ਠੀਕ ਹੈ ਮੰਮੀ, ਮੈਂ ਚਾਹ ਬਣਾ ਕੇ ਲਿਆਨੀ ਆ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਸੀਂ ਮੇਰਾ ਨਾਮ ਜਾਣਦੇ ਹੋ, ਮੇਰਾ ਨਾਮ ਸੰਦੀਪ ਕੌਰ ਹੈ। ਔਰ ਆਪਾਂ ਇਸ ਵੀਡੀਓ 'ਚ ਸਭ ਭੈਣਾਂ ਭਰਾਵਾਂ ਨੂੰ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਦਰਾਣੀ ਜਠਾਣੀ ਵਿੱਚ ਬਹੁਤ ਜ਼ਿਆਦਾ ਪਿਆਰ ਹੋਣਾ ਚਾਹੀਦਾ। ਇੱਦਾਂ ਨਹੀਂ ਵੀ ਦਰਾਣੀ ਜਠਾਣੀ ਇੱਕ ਦੂਜੇ ਦੇ ਖਿਲਾਫ ਹੋ ਜਾਣ ਕਿ ਉਹ ਸੱਸ ਨੂੰ ਤੇ ਕਿਸੇ ਨੂੰ ਉਹਦੀਆਂ ਗੱਲਾਂ ਬਣਾ ਬਣਾ ਦੱਸੇ, ਇੱਦਾਂ ਨਹੀਂ ਕਰਨਾ ਚਾਹੀਦਾ। ਔਰ ਇਹਦੇ ਵਿੱਚ ਇਹ ਹੈ ਕਿ ਜਠਾਣੀ ਪਹਿਲਾਂ ਹੋਈ ਹੋਈ ਸੀਗੀ ਤਾਂ ਉਹਦਾ ਨਾਮ ਕੁਛ ਜ਼ਿਆਦਾ ਲਿੱਤਾ ਜਾ ਰਿਹਾ ਸੀ ਤੇ ਇਹਦੇ ਵਿੱਚ ਮੈਂ ਜੈਲਸ ਕਰਨ ਲੱਗ ਗਈ ਕਿ ਹਾਏ, ਉਹਨਾਂ ਦਾ ਨਾਮ ਜ਼ਿਆਦਾ ਲੈਂਦੇ ਨੇ ਮੰਮੀ, ਉਹਨਾਂ ਨੂੰ ਜ਼ਿਆਦਾ ਸ਼ਾਇਦ ਪਿਆਰ ਕਰਦੇ ਨੇ। ਇਹ ਨਹੀਂ ਗੱਲ ਹੁੰਦੀ, ਤਾਂ ਕਿ ਜੇ ਘਰ ਵਿੱਚ ਇੱਕ ਬੇਟਾ ਜਾਂ ਬੇਟੀ ਵੀ ਵੱਡੀ ਹੁੰਦੀ ਨਾ, ਮਾਂ ਬਾਪ ਉਹਦਾ ਵੀ ਪਹਿਲਾਂ ਨਾਮ ਲੈਂਦੇ ਨੇ, ਵੱਡੇ ਬੇਟੇ ਦਾ ਜਾਂ ਬੇਟੀ ਦਾ, ਠੀਕ ਹੈ। ਤੇ ਇੱਦਾਂ ਹੀ ਇੱਥੇ ਗੱਲ ਹੋਈ ਕਿ ਜਠਾਣੀ ਪਹਿਲਾਂ ਦੀ ਮੈਰਿਜ ਹੋਈ ਹੋਈ ਉਹਨਾਂ ਦੀ, ਤੇ ਉਹਨਾਂ ਦਾ ਵੀ ਮੰਮੀ ਜ਼ਿਆਦਾ ਨਾਂ ਲੈਂਦੇ ਸੀ ਤੇ ਮੈਨੂੰ ਤੇ ਜੈਲਸ ਹੋਣ ਲੱਗ ਗਈ ਸੀ। ਪਰ ਮੈਂ ਭੈਣ ਭਰਾਵਾਂ ਨੂੰ ਸਭ ਨੂੰ ਇਹ ਗੱਲ ਕਹਿਣੀ ਹੈ ਕਿ ਦਰਾਣੀ ਜਠਾਣੀ ਵਿੱਚ ਬਹੁਤ ਜ਼ਿਆਦਾ ਪਿਆਰ ਹੋਣਾ ਚਾਹੀਦਾ, ਤਾਂ ਕਿ ਇੱਕ ਭੈਣਾਂ ਵਾਂਗ ਬਣ ਕੇ ਰਹਿਣਾ ਚਾਹੀਦਾ ਆ। ਤੇ ਮੈਂ ਇਹਦੇ ਵਿੱਚ ਸਭ ਭੈਣ ਭਰਾਵਾਂ ਨੂੰ ਇਹੀ ਗੱਲ ਕਹਿਣੀ ਹੈ, ਜੇ ਇਸ ਵੀਡੀਓ ਵਿੱਚ ਤੁਹਾਨੂੰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਜੋ ਇਹ ਦਰਾਣੀ ਨੇ ਕੀਤਾ ਨਾ, ਕੀ ਕੀਤਾ ਜਾਵੇ ਇਹੋ ਜਿਹੀ ਦਰਾਣੀ ਨਾਲ। ਪਲੀਜ਼ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਔਰ ਜਿਹੜੇ ਭੈਣ ਭਰਾ ਸਾਡੀ ਵੀਡੀਓ ਨੂੰ ਕਮੈਂਟ ਕਰਦੇ ਨੇ, ਸ਼ੇਅਰ ਕਰਦੇ ਨੇ, ਲਾਈਕ ਕਰਦੇ ਨੇ, ਮੈਂ ਉਹਨਾਂ ਭੈਣ ਭਰਾਵਾਂ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੀ ਹਾਂ। ਔਰ ਜਿਹੜੇ ਭੈਣ ਭਰਾ ਸਾਡੀ ਵੀਡੀਓ ਦੇਖ ਰਹੇ ਨੇ, ਉਹ ਵੀ ਮੇਰੇ ਭੈਣ ਭਰਾ ਦਿਲ ਦੇ ਨਾਲ ਕਿ ਮੈਂ ਹੱਥ ਜੋੜ ਕੇ ਕਹਿੰਦੀ ਹਾਂ ਕਿ ਪਲੀਜ਼ ਸਾਨੂੰ ਲਾਈਕ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਔਰ ਲਾਈਕ ਕਰਨਾ ਪਲੀਜ਼। ਸਭ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।